ਥੋੜੀ ਦੇਰ ਪਹਿਲਾਂ ਮੈਂ ਤਾਂ ਨਹੀਂ ਸੀ ਬੋਲਿਆ ਕਿ ਮੈਂ ਤੁਹਾਨੂੰ ਆਵਾਜ਼ ਸੁਣਾਉਣੀ ਸੀ। ਸਤਲੁਜ ਜਦੋਂ ਹਰੀਕੇ ਤੋਂ ਥੱਲੇ ਨਿਕਲਦਾ ਹੈ ਤਾਂ ਗੱਟਾ ਬਾਦਸ਼ਾਹ ਸਭਰਾਵਾਂ ਪਿੰਡ ਦੇ ਕੋਲ ਜਿਹੜਾ ਅੱਜ ਮੰਜ਼ਰ ਹੈ ਸਤਲੁਜ ਦਾ, ਬਹੁਤ ਹੀ ਖਤਰਨਾਕ ਮੰਜ਼ਰ ਹੈ। ਤੇ ਜਿਹੜੀਆਂ ਨਵੀਆਂ ਨੋਚਾਂ ਵਿੱਚ ਬਣੀਆਂ ਸੀ, ਕਿਉਂਕਿ ਦੋ ਹਜ਼ਾਰ ਤੇਈ ਦੇ ਵਿੱਚ ਇੱਥੇ ਬੜੀ ਵੱਡੀ ਢਾਹ ਲੱਗੀ ਸੀ ਤੇ ਉਸ ਤੋਂ ਬਾਅਦ ਨੋਚਾਂ ਬਣੀਆਂ, ਤੇ ਆਹ ਸਪੀਡ ਦੇਖੋ ਤੁਸੀਂ ਪਾਣੀ ਦੀ ਕਿੰਨੀ ਹੈ। ਤਾਂ ਲੋਕ ਇੱਥੇ ਇਕੱਠੇ ਹੋਣੇ ਸ਼ੁਰੂ ਹੋ ਗਏ। ਤਾਂ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਵੀ ਹੁਣ ਢਾਹ ਲੱਗਣ ਦਾ ਡਰ ਹੈ। ਸਪੀਡ ਦੇਖੋ ਤੁਸੀਂ ਕਿੰਨੀ ਕਿੰਨੀ ਸਪੀਡ ਦੇ ਵਿੱਚ ਹਰੀਕੇ ਪੱਤਣ ਤੋਂ ਇਹ ਪਾਣੀ ਥੱਲੇ ਫਿਰੋਜ਼ਪੁਰ ਵਾਲੇ ਪਾਸੇ ਨੂੰ ਆ ਰਿਹਾ ਹੈ। ਸੋ ਸੁਣੋ ਇਸ ਇਲਾਕਾ ਨਿਵਾਸੀਆਂ ਤੋਂ ਹੁਣ ਇੱਥੇ ਕੀ ਕੰਮ ਸ਼ੁਰੂ ਹੋਣ ਜਾ ਰਿਹਾ ਹੈ।
ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਨੂੰ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਹੈ, ਅਸੀਂ ਇਸ ਵੇਲੇ ਗੱਟਾ ਇੱਥੇ ਆਪਣਾ ਬੰਨ ਕਮਜ਼ੋਰ ਆ, ਗੱਟਾ ਨਗਰ ਉੱਥੇ ਖੜੇ ਆ। ਆ ਦਰਿਆ ਲਈ ਅਸੀਂ ਕੈਮਰਾ ਕਰਦੇ ਆ, ਦੇਖੋ ਦਰਿਆ ਦਾ ਹਾਲ ਕੀ ਆ। ਆਪ ਕਿਹੜਾ ਇੱਕ ਵਾਰ ਚੈੱਕ ਕਰ ਲਓ, ਫਿਰ ਤੁਹਾਨੂੰ ਬੇਨਤੀ ਕਰਦੇ ਆ। ਆਹ ਤੁਸੀਂ ਦੇਖ ਲਿਆ ਵਾ ਹਾਲ ਦਰਿਆ ਦਾ, ਤੇ ਅਜੇ ਹੋਰ ਪਾਣੀ ਛੱਡਣ ਨੂੰ ਸਰਕਾਰ ਵੱਲੋਂ ਉੱਤੇ ਹਦਾਇਤਾਂ ਆ ਰਹੀਆਂ ਕਿ ਪਾਣੀ ਅਜੇ ਹੋਰ ਛੱਡਿਆ ਜਾ ਰਿਹਾ ਅੱਜ ਰਾਤ ਨੂੰ, ਤੇ ਪਤਾ ਨਹੀਂ ਕੀ ਬਣੇ। ਅਸੀਂ ਆਹ ਜਿਹੜੀ ਗੱਟੇ ਵਾਲੀ ਨੋਜ ਦੇ ਉੱਤੇ ਖਲੋਤੇ ਆ ਨਾ, ਇਹ ਬਹੁਤ ਖਤਰੇ 'ਚ ਆ। ਤੇ ਸਮੂਹ ਨਗਰ ਦੀਆਂ ਸੰਗਤਾਂ ਨੂੰ ਬੇਨਤੀ ਆ, ਕਾਮਣ ਵਾਲਾ, ਰੋਡੇ ਵਾਲਾ, ਮਾਸੀ ਕੇ, ਆਸੀ ਕੇ, ਦੂਲਾ ਸਿੰਘ ਵਾਲੇ, ਸਾਰੇ ਨਗਰਾਂ ਨੂੰ ਨਿਮਰਤਾ ਸਹਿਤ ਬੇਨਤੀ, ਆਪਣੇ ਆਪਣੇ ਪਿੰਡਾਂ ਦੇ ਵਿੱਚੋਂ ਮਿੱਟੀ ਦੀਆਂ ਟਰਾਲੀਆਂ ਤੋੜੇ ਭਰ ਕੇ ਲਿਆਓ, ਤੋੜੇ ਭਰ ਕੇ ਲਿਆਓ। ਮਿੱਟੀ ਦੇ ਤੋੜੇ ਭਰ ਕੇ ਟਰਾਲੀਆਂ ਲੱਦ ਕੇ ਸਭਰਾਵਾਂ ਵਾਲੀ ਦਾਣਾ ਮੰਡੀ 'ਚ ਲੈ ਕੇ ਆਓ ਰਾਤ ਨੂੰ। ਰਾਤ ਨੂੰ ਕਿਸੇ ਵੀ ਟਾਈਮ ਲੋੜ ਪੈ ਸਕਦੀ ਆ ਨੋਜ ਦੇ ਉੱਤੇ ਉਹ ਤੋੜੇ ਰੱਖਣ ਦੀ। ਜਿੰਨਾ ਪਾਣੀ ਵਧ ਰਿਹਾ ਤੇ ਜਿੰਨਾ ਇਹਦਾ ਵਹਿਣ ਤੇਜ਼ ਹੋ ਰਿਹਾ, ਇਸ ਹਿਸਾਬ ਨਾਲ ਜਿਹੜੀ ਨੋਜ ਤੇ ਖਲੋਤੇ ਇਹ ਬਹੁਤਾ ਚਿਰ ਨਹੀਂ ਕੱਢੇਗੀ। ਜੇ ਇਹ ਨੋਚ ਟੁੱਟ ਗਈ ਫਿਰ ਤੇ ਆਪਣਾ ਬੰਨ ਵੀ ਗਿਆ ਸਮਝੋ, ਤੇ ਜੇ ਬੰਨ ਗਿਆ ਤਾਂ ਆਪਣਾ ਵੀ ਇਲਾਕਾ ਸਾਰਾ ਡੁੱਬ ਜਾਏਗਾ। ਇਸ ਕਰਕੇ ਬੇਨਤੀ ਆ, ਘਰਾਂ 'ਚ ਬਹਿਣ ਦੀ ਹੁਣ ਲੋੜ ਨਹੀਂ। ਸਾਰੀਆਂ ਸੰਗਤਾਂ ਆਪੋ ਆਪਣੇ ਪਿੰਡਾਂ ਤੋਂ ਮਿੱਟੀ ਦੇ ਤੋੜੇ ਭਰ ਕੇ, ਆਪੋ ਆਪਣੀਆਂ ਟਰਾਲੀਆਂ ਲੱਦ ਕੇ ਫਤਿਹਗੜ੍ਹ ਸਭਰਾ ਦਾਣਾ ਮੰਡੀ ਦੇ ਵਿੱਚ ਲੈ ਕੇ ਆਓ। ਰਾਤ ਨੂੰ ਉੱਥੇ ਡੱਕਾਂਗੇ। ਜੇ ਰਾਤ ਨੂੰ ਕਿਸੇ ਵੀ ਟਾਈਮ ਲੋੜ ਪੈਂਦੀ ਆ ਤੇ ਆਪਾਂ ਮਿੱਟੀ।